ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ, ਬੱਚਾ ਆ ਗਿਆ ਮਗਰ ਬੱਸੀ, ਬੱਸੀ ਬਹੁਤ ਕੁਆਲਿਟੀ ਦੀ ਹੈ ਬਾਈ, ਤੇ ਇੱਕ ਆ ਗਈ ਗੱਬਣ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ ਵੀ ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ ਚੱਲੀ ਜਾਂਦਾ ਬਈ।
ਠੀਕ ਹੈ ਬਾਈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਬਧਾਤੇ ਵਾਲੀ ਸੜਕ ਤੇ ਘਰ ਆਪਣਾ ਬਈ, ਗੁਰਦੁਆਰਾ ਲੰਘ ਕੇ ਜੀ।
ਠੀਕ ਹੈ ਬਾਈ। ਤੇ ਇਧਰੋਂ ਆਵਾਂਗੇ ਤਾਂ ਵਧਾਤਾ ਰਹਿ ਜਾਂਦਾ ਖਾਸ ਹੈ ਨਾ, ਭਦੌੜ ਵੀ ਨੇੜੇ ਹੀ ਆ।
ਹਾਂ ਬਈ, ਇਧਰੋਂ ਬਧਾਤਾ ਰਹੇ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ ਵੀ।
ਇਹ
ਇੱਕ ਦੂਜਾ ਨੰਬਰ ਵੀ ਉਨਾਨਵੇਂ ਛੇ ਅੱਸੀ ਦੋ ਸੌ ਪਚਾਨਵੇਂ।
ਇਹ ਦੋਵੇਂ ਬਾਈ ਦੇ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਿਓ। ਤੇ ਬਾਈ ਤਾਜੀ ਸੂਈ ਤੋਂ ਸ਼ੁਰੂ ਕਰੀਏ।
ਹਾਂ, ਤਾਜੀ ਸੂਈ ਆ ਵੀ, ਅੱਜ ਇਹਨੂੰ ਵੀਹ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਆ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਸੂਈ ਵੀ ਆ ਪਲੂਣ ਬਈ।
ਪਲੂਣ ਸੂਈ ਆ, ਵੀਹ ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਕੀ ਆ ਗਿਆ? ਬੱਸੀ।
ਬੱਸੀ ਆ ਬਈ।
ਬੱਸੀ ਬੜੀ ਚੰਗੀ ਆ ਗਈ ਨਾ।
ਹਾਂ, ਆਪਦੇ ਉਹ ਮਾਂ ਨਾਲ ਦੇ ਜਮਾ ਉਹੀ ਰੰਗ ਉਹੀ ਡੱਬ ਡੱਬ।
ਹੂੰ, ਮਤਲਬ ਆਪ ਐਰ ਸੈਰ ਆ ਗਈ ਨਾ ਪਿਓਰ।
ਹਾਂ, ਇਹ ਆ ਸਿਰ ਚ ਆ ਗਈ ਬੱਸੀ ਵੀ, ਇਹ ਸਿਰ।
ਹੂੰ, ਮਾਂ ਵੀ ਆ ਗਈ ਐਰ ਸੈਰ ਚ ਬਾਈ। ਤੇ ਬਾਈ ਕਿੰਨਾ ਦੁੱਧ ਤਿਆਰ ਆ?
ਇਹਦੇ ਅਠਾਰਾਂ ਲੀਟਰ ਤਿਆਰ ਆ ਵੀ ਦੁੱਧ ਜਮਾ।
ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਜਾਂ ਤਿੰਨ ਟਾਈਮ।
ਹਾਂ, ਦੋ ਤਾਂ ਤਿੰਨ ਡੰਗ ਆਪਦੇ ਚੋ ਕੇ ਲੈ ਜੇ ਵੀ।
ਠੀਕ ਹੈ ਬਾਈ। ਬਾਈ ਕਹਿੰਦਾ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ। ਤੇ ਚੋਣ ਚਵਾ ਕਿਵੇਂ ਦਾ ਬਾਈ?
ਜਮਾ ਰੂ ਵਰਗਾ ਬਈ, ਬਸ ਜਵਾਕ ਚ ਹੀ ਜਾ।
ਠੀਕ ਆ, ਊਂ ਠੰਡੀ ਸੀਲ ਆ।
ਹਾਂ,
ਠੀਕ ਹੈ ਬਾਈ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਤੇ ਥਣ ਆਪਾਂ ਨੇੜਿਓਂ ਚੈੱਕ ਕਰਵਾਣਾ।
ਆ ਕੈਮਰੇ 'ਚ ਤੋਂ ਡਰਦੀ ਐ।
ਹੂੰ, ਥੋੜਾ ਜਿਹਾ ਬਾਈ ਕੈਮਰੇ ਜ਼ਰੂਰ ਚੱਕਦੀ ਆ। ਬਾਕੀ ਥਣ ਵਾਲਾ ਚੰਗਾ ਆ ਗਿਆ ਬਾਈ, ਹਨਾ।
ਹਾਂ, ਥਣ ਤਾਂ ਵੀ ਪੂਰਾ।
ਹੂੰ, ਮੈਂ ਕਹਿਣਾ ਕਿਆ ਬਾਤ ਆ, ਗਲਾਸਾਂ ਵਰਗਾ ਥਣ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੀਆਂ, ਸਫਾਈ ਵਾਲੀ ਆ ਨਾ ਲੇਵੇ ਦੀ।
ਹਾਂ ਹਾਂ
ਕਿਆ ਬਾਤ ਆ ਬਾਈ। ਲੇਵੇ ਦੀ ਨਾ ਆਪਾਂ ਪਿੱਛੇ ਤੋਂ ਫਿਟਿੰਗ ਵੀ ਚੈੱਕ ਕਰਵਾਉਣ ਵਾਲਾ, ਫਿਟਿੰਗ ਚੈੱਕ ਕਰੋ, ਫਾੜੀ ਵਾਲਾ ਆਰਡਰ ਆ ਗਿਆ, ਬਹੁਤ ਸੋਹਣਾ। ਇਹ ਨਹੀਂ ਹੈਗਾ ਵੀ ਟੁੱਟ ਜੂਗਾ, ਬਹੁਤ ਸੋਹਣਾ ਗਾ ਆਰਡਰ, ਐਂ ਰਹਿਣਾ ਇਹਨੇ। ਫਿਟਿੰਗ ਵਾਲਾ ਲੇਵਾ ਆ ਗਿਆ ਬਾਈ। ਬੱਚਾ ਵੀ ਮਗਰ ਕਰਮ ਵਾਲੀ ਦੇ ਬੱਸੀ ਆ ਗਈ, ਬੱਸੀ ਵੀ ਨਾਲ ਤਿਆਰ ਹੋਣ ਵਾਲੀ ਹੈ ਕਿ ਨਹੀਂ?
ਹਾਂ, ਨਾਲ ਹੀ ਤਿਆਰ ਹੋ ਜੂਗੀ ਬੱਚੀ ਵੀ।
ਹੂੰ, ਤੇ ਖੋਲੀ ਬਾਈ ਤੋਰੀ, ਐਰ ਸ਼ਹਿਰ ਦਾ ਅਟੈਚ ਆ ਬੈੜ ਹਨਾ।
ਹਾਂ ਯਾਰ ਸਰ ਸਰ
ਹੂੰ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਮੂੰਹ ਦੇਖੋ ਜਮਾ ਜਰਸੀਆਂ ਵਾਲਾ ਆ ਗਿਆ, ਨਿੱਕਾ ਜਿਹਾ ਕਰਮ ਵਾਲੀ ਦਾ ਮੂੰਹ ਆ ਗਿਆ। ਪ੍ਰਿੰਟ ਤੇ ਡੱਬ ਦੀ ਗੱਲ ਕਰੀਏ ਬਹੁਤ ਚੰਗਾ ਆ ਗਿਆ। ਤੋਰਾ ਦਾ ਰਸ ਨੂੰ ਆਪਾਂ ਚੈੱਕ ਕਰਵਾ ਨਾ, ਦੇਖੋ ਇੱਕ ਨੰਬਰ ਤੋਰਾ ਆ ਗਿਆ। ਲੇਵਾ ਜਿਹੜਾ ਕਮਾਲ ਦਾ ਆ ਗਿਆ, ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ। ਬਾਕੀ ਥਣਾਂ ਦਾ ਜਿਹੜਾ ਸਾਈਜ਼ ਆ ਬਹੁਤ ਸੋਹਣਾ, ਹੱਥੀਂ ਚੋਲਿਓ ਮਸ਼ੀਨ ਤੇ ਚੋਲਿਓ, ਉਹ ਤੁਹਾਡੀ ਮਰਜ਼ੀ ਹੈਗੀ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਲੈਣ?
ਇਹਦਾ ਆਪਾਂ ਫੋਨ ਤੇ ਕਰਾਂਗੇ, ਜਾਇਜ਼ ਲੈਣ ਦੇਣ ਵਾਲੀ ਕਰਾਂਗੇ, ਬਾਹਲਾ ਨਹੀਂ ਆਪਾਂ ਕਰਦੇ।
ਠੀਕ ਆ, ਬਾਈ ਕਹਿੰਦਾ ਮੁੱਲ ਕਰਾਂਗੇ ਬਾਈ ਇਹਦਾ ਫੋਨ ਤੇ, ਤੇ ਮੁੱਲ ਨਹੀਂ ਬਾਹਲਾ ਕਰਦੇ, ਜਮਾ ਲੈਣ ਦੇਣ ਮੁੱਲ ਹੋਊਗਾ। ਬਾਕੀ ਬੱਚਾ ਵੀ ਨਾਲ ਆਇਆ, ਮੰਨ ਲਓ ਵੀ ਤਿਆਰ ਹੋ ਹੀ ਪਿਆ ਕਿ ਨਹੀਂ ਬਾਈ?
ਹਾਂ ਬਈ, ਨਾਲ ਹੀ ਤਿਆਰ ਹੋ ਜਾਣਾ ਇਹ ਤਾਂ।
ਹੂੰ, ਤੇ ਧਾਰਾਂ ਮਾਰੋਗੇ ਬਾਈ?
ਧਾਰਾਂ ਮਾਰ ਦਿੰਦੇ ਆ ਬਈ।
ਠੰਡੀ ਠੰਡੀ ਬਹੁਤ ਆ ਬਾਈ, ਹਨਾ।
ਹਾਂ ਜੀ।
ਕਿਆ ਬਾਤ ਆ, ਲੈ ਮਾਰ ਦੇ ਧਾਰਾਂ।
ਹਾਂ।
ਹਾਂ ਵੀ ਰੂੰ ਵਰਗੀ ਹੈ।
ਲੈ ਬਾਈ, ਚੋਣ ਚਵਾ ਦੇਖੋ, ਮੋਟਾ ਮੋਟਾ ਚੋਣ ਚਵਾ ਗਾ, ਗੰਨੇ ਵਰਗਾ ਚੋਣ ਚਵਾ, ਬਹੁਤ ਸੋਹਣੀ ਚਵਾਈ ਲੱਗੀ ਹੈ ਨਾ।
ਹਾਂ।
ਕਿਆ ਬਾਤ ਹੈ, ਲੈ ਨਿਬੜਨ ਵਾਲੀ ਚਵਾਈ ਆ ਕਰਮਾਂ ਨੂੰ ਲੱਗੀ। ਬਾਕੀ ਠੰਡੀ ਸੀ ਲੱਗੀ ਬਾਈ ਫੁੱਲ। ਤੇ ਮੁੱਲ ਬਾਈ ਕਹਿੰਦਾ ਰਹੂਗਾ ਫੋਨ ਤੇ, ਤੇ ਮੁੱਲ ਜਮਾ ਰਹੂਗਾ ਜਾਇਜ਼। ਓਕੇ ਆ ਬਾਈ, ਬਾਕੀ ਫੈਟ ਵੀ ਚੰਗੀ ਆਊਗੀ।
ਹੂੰ। ਹਾਂ, ਫੈਟ ਵੀ ਇਹਨਾਂ ਦੀ ਤਾਂ ਚੰਗੀ ਆਉਂਦੀ ਆ ਬਈ।
ਹੂੰ, ਸਹੀ ਗੱਲ ਆ। ਗਰਮੀਆਂ ਦਾ ਆ ਗਈ ਤੋਹਫਾ ਬਾਈ। ਤੇ ਅੱਗੇ ਇਧਰੋਂ ਬਾਈ ਦੋ ਨੰਬਰ ਤੇ ਗੱਭਣ ਆ ਗਈ।
ਇਹ ਗੱਬਣਾ ਬਈ।
ਹੂੰ, ਜਰਸੀ ਆ ਗਈ ਹੈ ਨਾ।
ਹਾਂ, ਇਹਨੂੰ ਪੰਦਰਾਂ ਤਰੀਕ ਨੂੰ ਅੱਠਵਾਂ ਮਹੀਨਾ ਲੱਗ ਜੂ ਬਈ। ਦੁੱਧ ਦਿੰਦੀ ਆ ਦੋ ਕਿਲੋ, ਦੋ ਤਿੰਨ ਆਪਣੀ ਤਾਂ ਛੱਡੀ ਵੀ ਆ।
ਠੀਕ ਆ। ਠੀਕ ਆ।
ਉਹਦਾ ਚੋਣਾ ਚੋਵੀ, ਉਹ ਤਾਂ ਛੱਡਣ ਵਾਲਾ ਕੰਮ ਹੀ ਆ ਬਈ।
ਵੀ ਦੁੱਧੋਂ ਡਰਾਈ ਵਾਲਾ ਕੰਮ ਹੀ ਆ ਹਨਾ।
ਹਾਂ, ਦੋ ਕਿਲੋ ਦੁੱਧ ਹੈਗਾ ਹੁਣ।
ਹੂੰ, ਬਾਕੀ ਵੱਡੀ ਬੁੱਢੀ ਬਹੁਤ ਆ ਹਨਾ।
ਹਾਂ, ਵੱਡੀ ਵੱਡੀ ਬਹੁਤ ਹੈ।
ਹੂੰ, ਵੱਡੀ ਬੁੱਢੀ ਬਾਈ ਬਹੁਤ ਆ। ਅੱਠਵਾਂ ਮਹੀਨਾ ਲੱਗ ਜੂ।
ਹਾਂ, ਅੱਠਵਾਂ ਮਹੀਨਾ ਲੱਗ ਜੂ।
ਠੀਕ ਆ ਬਾਈ, ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਆ ਗਿਆ। ਐਂ ਵੀ ਕੱਦ ਕਾਠ ਵਾਲੀ ਆ, ਸਮੀ ਵੈੜ ਆ ਨਾ।
ਹਾਂ ਹਾਂ, ਸਾਂਭ ਕੇ ਹੋਰ ਦੋ ਮਹੀਨਿਆਂ 'ਚ ਤਾਂ ਬਹੁਤ ਰਾਜੀ ਹੋ ਜਾਣਾ ਬਈ ਇਹਨੇ।
ਹੂੰ, ਸਹੀ ਗੱਲ ਆ। ਲੈ ਥੋੜਾ ਡਰਦੀ ਜ਼ਰੂਰ ਆ ਬਾਈ। ਥਣਾਂ ਦਾ ਗੈਪ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਗਾ। ਪੂਰੀ ਵਿੱਥੀ ਜਿਹਨੂੰ ਆਪਾਂ ਕਹਦੇ ਥਣ ਲੱਗਿਆ ਵਾ, ਕੱਲਾ ਕੱਲਾ ਥਣ ਲੱਗਿਆ ਵਾ ਕਰਮ ਵਾਲੀ ਨੂੰ। ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ?
ਇਹਦਾ ਬਈ ਸੋਲਾਂ ਲੀਟਰ ਦੁੱਧ ਚੋਇਆ ਵਾ ਉਹਨਾਂ ਦਾ।
ਠੀਕ ਆ ਬਾਈ।
ਹਾਂ।
ਤੇ ਖੋਲਿਓ ਬਾਈ, ਤੋਰ ਦਿਓ ਮਾੜੀ ਜਿਹੀ। ਰੰਗ ਰੂਪ ਬਾਈ ਬਹੁਤ ਚੰਗਾ ਆ ਗਿਆ। ਬਾਕੀ ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਢਾਂਚਾ ਹੈਗਾ, ਪਤਲੇ ਸਰੀਰ ਚ ਆ ਗਈ ਹੈ ਨਾ।
ਹਾਂ ਹਾਂ, ਜਾਨ ਜੂਨ ਫੁੱਲ ਆ ਗਈ, ਆਏ ਨਹੀਂ ਬਈ।
ਹੂੰ, ਜਿੰਦ ਜਾਨ ਵਾਲੀ ਆ ਬਾਈ, ਸਮੀ ਪਲੀ ਆ ਗਈ ਹੈ। ਤਾਂ ਦੋਵੇਂ ਵੈਸੇ ਗਰਮੀਆਂ ਦੇ ਤੋਹਫੇ ਆ ਗਏ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਮੁੱਲ ਯਾਰ ਆਪਾਂ ਪੈਂਤੀ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਪੈਂਤੀ?
ਹਾਂ, ਤਿਆਰ ਹੋ ਗਏ ਤਾਂ ਇਹ ਹੋਰ ਹੀ ਕੁਛ ਆ ਉਦੋਂ ਤਾਂ।
ਠੀਕ ਆ ਬਾਈ। ਹੂੰ, ਸਹੀ ਗੱਲ ਆ ਬਾਈ।
ਹੁਣ ਪੈਂਤੀ ਹਜ਼ਾਰ ਦੀ ਦੇ ਦੇ।
ਅੱਜ ਬਾਈ ਕਹਿੰਦਾ ਬਾਈ ਕੱਚੀ ਆ ਤੇ ਕੱਚੀਆਂ ਵਾਲਾ ਮੁੱਲ ਕਰਾਂਗੇ, ਤੇ ਜਦੋਂ ਹੋਗੀ ਤਿਆਰ ਤੁਹਾਨੂੰ ਵੀ ਪਤਾ ਮੁੱਲ ਕੀ ਰਹੂਗਾ, ਕਿਉਂਕਿ ਸਾਂਭ ਗਈ ਤਾਂ ਵਧੀਆ ਤਿਆਰ ਹੋਊਗਾ ਨਹੀਂ ਬਾਈ।
ਹਾਂ ਹਾਂ, ਬਾ ਬਹੁਤ ਬਣਦੀ ਆ ਉਹ ਕਹਿੰਦੇ।
ਹੂੰ, ਬਾਕੀ ਲੇਵਾ ਬਾਈ ਚੈੱਕ ਕਰੋ ਤੁਸੀਂ, ਝੋਲੀ ਦੱਸਦੀ ਆ, ਬਹੁਤ ਸੋਹਣਾ ਤਿਆਰ ਕਰਦੀ ਹੋਊ ਨਾ ਨੇੜੇ ਜਾ ਕੇ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਦੋਵਾਂ ਵੈੜਾਂ 'ਚ ਕੋਈ ਵੈੜ ਆਵੇ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।